ਸੰਤ ਬਾਬਾ ਭੌੜੇ ਵਾਲਾ ਜੀ ਦੀ ਸਾਲਾਨਾ ਬਰਸੀ ਗਊਸ਼ਾਲਾ ਡੇਰਾ ਬਾਬਾ ਭੌੜੇ ਵਾਲਾ ਜੀ ਲੋਹਗੜ੍ਹ ਚੌਂਕ ਵਿਖੇ ਮਨਾਈ ਗਈ, ਜਿੱਥੇ ਵਾਲਮੀਕੀ ਸੰਤ ਸਮਾਜ ਤੋਂ ਮਹੰਤ ਸਤਿਗੁਰੂ ਮਲਕੀਤ ਨਾਥ, ਵਾਲਮੀਕੀ ਸੰਤ ਸਮਾਜ ਤੋਂ ਓਮ ਪ੍ਰਕਾਸ਼ ਗੱਬਰ, ਦਿਲਬਾਗ ਸਿੰਘ, ਅਕਾਲੀ ਦਲ ਦੇ ਪੱਛਮੀ ਹਲਕਾ ਇੰਚਾਰਜ ਰਾਜਨੀਤਿਕ ਨੇਤਾ ਵਿਸ਼ਾਲ ਗਿੱਲ, ਸਾਹਿਲ ਮੱਟੂ, ਲਵ ਗਿੱਲ ਸ਼ਾਹ, ਸਾਬਕਾ ਚੇਅਰਮੈਨ, ਰਿਪੋਰਟਰ ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਬਰਸੀ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਬਰਸੀ ਵੱਖ-ਵੱਖ ਪਕਵਾਨਾਂ ਦਾ ਅਟੁੱਟ ਲੰਗਰ ਵਰਤਾਇਆ ਗਿਆ। ਬਰਸੀ ਦਾ ਕਾਰਜ ਸਮਾਜ ਸੇਵਕ ਰਾਹੁਲ ਮੱਟੂ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਦਿੱਲੀ ਤੋਂ ਸੰਤ ਸੂਰਦਾਸ, ਸੰਤ ਬਾਬਾ ਬੰਗਾਲੀ, ਸੰਤ ਬਾਬਾ ਆਲਮ ਜੀ, ਸੰਤ ਬਾਬਾ ਮਿੰਟੂ ਜੀ, ਸੰਤ ਬਾਬਾ ਬਲਦੇਵ ਜੀ, ਸੰਤ ਅਰਜੁਨ ਗਿਰੀ ਜੀ, ਸੰਤ ਬਾਬਾ ਚੰਨੇ ਸ਼ਾਹ ਜੀ ਨੇ ਵੀ ਆਪਣੀ ਹਾਜ਼ਰੀ ਲਗਵਾਈ ਅਤੇ ਬਰਸੀ ਦੀਆਂ ਰੌਣਕਾਂ ਵਿੱਚ ਵਾਧਾ ਕੀਤਾ। ਇਸ ਮੌਕੇ ਰਾਹੁਲ ਮੱਟੂ ਨੇ ਕਿਹਾ ਕਿ ਬਾਬਾ ਭੌੜੇ ਵਾਲਾ ਜੀ ਦੀ ਸਾਲਾਨਾ ਬਰਸੀ ਬਹੁਤ ਸ਼ਰਧਾ ਨਾਲ ਮਨਾਈ ਗਈ। ਉਹਨਾਂ ਕਿਹਾ ਕਿ ਸਾਨੂੰ ਹਮੇਸ਼ਾ ਆਪਣੇ ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਗਊ ਮਾਤਾ ਦੀ ਹਮੇਸ਼ਾ ਰੱਖਿਆ ਕਰਨੀ ਚਾਹੀਦੀ ਹੈ। ਇਨਸਾਨ ਨੂੰ ਹਮੇਸ਼ਾ ਇਕਜੁੱਟ ਰਹਿਣਾ ਚਾਹੀਦਾ ਹੈ ਅਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਮੌਕੇ ਸੇਵਾਦਾਰ ਸ਼ੀਲੂ, ਅੱਛੀ, ਬਿੱਛੂ, ਸੋਨਾ, ਗੱਬਰ, ਬਿੱਟੂ, ਮੱਸਾ ਸਿੰਘ, ਅਰਜੁਨ, ਪ੍ਰਦੀਪ ਆਦਿ ਵੱਲੋਂ ਸੇਵਾ ਕੀਤੀ।
ਸ਼ੁਭ ਨਾਮ ਦੱਸ ਦਿਓ, ਅੱਜ ਜਿਹੜਾ ਉਰਸ ਹੋ ਰਿਹਾ, ਕਿੱਥੇ ਹੋ ਰਿਹਾ, ਇਸ ਬਾਰੇ ਸੰਗਤਾਂ ਨੂੰ ਦੱਸੋ।
ਮੇਰਾ ਨਾਮ ਸਾਈਂ ਬੱਲੂ ਸ਼ਾਹ ਜੀ ਕਾਦਰੀ ਔਰ ਇਹ ਆਪਣਾ ਖੂਹ ਵਾਲੀ ਸਰਕਾਰ ਅੰਮ੍ਰਿਤਸਰ ਛੇਹਰਟੇ ਤੋਂ ਹੋ ਰਿਹਾ ਮੇਲਾ ਇਹ।
ਇਹ ਉਰਸ ਜਿਹੜਾ ਸਾਲਾਨਾ ਉਰਸ ਮਨਾਇਆ ਜਾਂਦਾ ਹੈ?
ਹਾਂਜੀ।
ਇੱਕ ਵਾਰੀ ਦੱਸ ਦਿਓ ਜੀ, ਕਿਹੜੇ ਕਵਾਲ ਆ ਰਹੇ ਆ ਤਾਂ ਸਾਰੀ ਇੱਕ ਵਾਰੀ ਦੱਸ
ਹਾਂਜੀ, ਇਹ ਸਾਲਾਨਾ ਮੇਲਾ ਚੱਲਦਾ ਆ ਰਿਹਾ ਆਪਣੇ। ਪਹਿਲਾਂ ਪੀਰ ਬਜ਼ੁਰਗ ਆਪਣੇ ਜਿਹੜੇ ਪੁਰਾਣੇ ਸੇਵਾ ਕਰਦੇ ਸੀ, ਫਿਰ ਚਲੋ ਉਹਨਾਂ ਦੀ ਸੇਵਾ ਛੱਡੀ, ਉਸ ਤੋਂ ਬਾਅਦ ਸਾਡੀ ਸੇਵਾ ਲੱਗ ਗਈ ਤੇ ਅਸੀਂ ਅੱਜ ਇਹਨਾਂ ਦੀ ਸੇਵਾ ਕਰ ਰਹੇ ਹਾਂ। ਹਰ 30 ਜੁਲਾਈ, 1 ਜੁਲਾਈ ਨੂੰ ਆਪਣਾ, 30 ਜੂਨ, 1 ਜੁਲਾਈ ਨੂੰ ਆਪਣਾ ਮੇਲਾ ਹੁੰਦਾ ਵਾ।
ਕਿਹੜੀ ਸਰਕਾਰਾਂ ਦਾ ਸਥਾਨ?
ਇਹ ਆਪਣੀ ਖੂਹ ਵਾਲੀ ਸਰਕਾਰ ਹੈ। ਹਾਂਜੀ।
ਅੱਛਾ ਬਾਬਾ ਜੀ, ਅੱਜ ਨੌਜਵਾਨ ਪੀੜ੍ਹੀ ਜਿਹੜੀ ਆ ਹੋਰ ਰਸਤਿਆਂ 'ਚ ਲੱਗੀ ਆ, ਕੁਝ ਸਾਡੇ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਦਲਦਲ ਹੋਈ ਆ। ਇੱਕ ਵਾਰੀ ਕੋਈ ਸੁਨੇਹਾ ਦੇ ਦਿਓ ਵੀ ਪਰਮਾਤਮਾ ਦੇ ਲੜ ਲੱਗੋ, ਨਸ਼ਿਆਂ ਨੂੰ ਤਿਆਗੋ, ਹਨਾ?
ਹਾਂਜੀ, ਚਲੋ ਵਧੀਆ ਗੱਲ ਆ, ਪਰਮਾਤਮਾ ਦੇ ਲੜ ਲੱਗਣ, ਆਪਣਾ ਨਸ਼ਾ ਪੱਤਾ ਛੱਡਣ, ਆਪਣਾ ਕੰਮਕਾਰ ਕਰਨ, ਆਪਣੀ ਵਧੀਆ ਕੋਈ ਗੇਮ ਕਰਨ, ਆਪਣਾ ਵਧੀਆ ਕੈਰੀਅਰ ਬਣਾਉਣ, ਮਹਾਰਾਜ ਦੇ ਲੜ ਲੱਗਣ ਤੇ ਆਪਣੀ ਜ਼ਿੰਦਗੀ ਵਧੀਆ ਬਣ ਜਾਂਦੀ ਬੰਦੇ ਦੀ।
ਕੋਈ ਤੁਹਾਡੇ ਵੱਲੋਂ, ਤੁਹਾਡੀ ਟੀਮ ਦੇ ਵੱਲੋਂ ਕੋਈ ਮੈਸੇਜ, ਕੋਈ ਸੁਨੇਹਾ ਸੰਗਤਾਂ ਨੂੰ, ਕੋਈ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ?
ਸੰਗਤਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਾਂ ਵੀ ਆਪਣੀ ਇਹ ਜਗ੍ਹਾ ਜਿਹੜੀ ਬਹੁਤ ਇੱਕ ਇਤਿਹਾਸਕ ਜਗ੍ਹਾ ਵਾ ਆਪਣੀ, ਪੂਰਾ ਪੰਜਾਬ ਆ ਰਿਹਾ ਇੱਥੇ ਮੱਥਾ ਟੇਕਣ, ਸਾਰਿਆਂ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਵਾ। ਜਿਹੜੀ ਵੀ ਆਸ ਮੁਰਾਦ ਮੰਗੋ, ਪੀਰ ਹਾਜ਼ਰ ਨਾਜ਼ਰ ਬੈਠੇ ਨੇ। ਤੇ ਇਸ ਕਰਕੇ ਸਾਰਿਆਂ ਨੂੰ ਇਹੋ ਸੰਦੇਸ਼ਾ ਦਿੰਦੇ ਹਾਂ ਵੀ ਜਿਹੜੀ ਵੀ ਕੋਈ ਆਸ ਮੁਰਾਦ ਨਹੀਂ ਵੀ ਪੂਰੀ ਹੁੰਦੀ, ਆਪਣੇ ਮੇਲੇ ਤੇ ਇੱਥੇ ਮੱਥਾ ਟੇਕਣ ਆਉਣ, ਹਰ ਆਸ ਮੁਰਾਦ ਇਹ ਪੂਰੀ ਕਰਦੇ ਨੇ।
ਠੀਕ ਹੈ।
ਖਾਲਸਾ ਜੀ, ਆਪਣਾ ਸ਼ੁਭ ਨਾਮ ਦੱਸਦੇ ਹੋਏ ਅੱਜ ਜਿਹੜਾ ਕਾਰਜ ਹੋ ਰਿਹਾ ਵਾ, ਉਰਸ ਮਨਾਇਆ ਜਾ ਰਿਹਾ, ਕਿੱਥੇ ਆ, ਇਸ ਬਾਰੇ ਦਰਸ਼ਕਾਂ ਨੂੰ ਜਾਣਕਾਰੀ।
ਮੇਰਾ ਨਾਮ ਰਮੇਸ਼ ਕਾਦਰੀ ਤੇ ਇਹ ਜਗ੍ਹਾ ਨਾਮ ਪੀਰ ਬਾਬਾ ਲੱਖ ਦਾਤਾ ਖੂਹ ਵਾਲੀ ਸਰਕਾਰ ਦੇ ਨਾਮ ਤੇ, ਯਾਨੀ ਕਿ ਇਹ ਜਿਹੜੀ ਜਗ੍ਹਾ ਪਾਕਿਸਤਾਨ ਦੇ ਵੇਲੇ ਦੀ, ਪਹਿਲੇ ਸਾਡੇ ਮਤਲਬ ਕਿ ਬਜ਼ੁਰਗ ਜਿਹੜੇ ਕਿ ਸੇਵਾ ਕਰਦੇ ਸੀ ਤੇ ਚਲੋ ਸਰਕਾਰਾਂ ਨੇ ਹੁਣ ਸਾਡਾ ਉਹਨਾਂ ਦਾ ਹੁਕਮ ਲੱਗਾ ਤੇ ਆਪਾਂ ਸੇਵਾ ਕਰਦੇ ਪਏ ਹਾਂ। ਤੇ ਪੀਰ ਬਾਬਾ ਖੂਹ ਵਾਲੀ ਸਰਕਾਰ ਦੇ ਨਾਮ ਤੇ ਹੀ ਇਹਨਾਂ ਦਾ ਨਾਮ ਜਿਹੜਾ ਕਿ ਜਾਣਿਆ ਜਾਂਦਾ। ਤੇ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। 1 ਜੁਲਾਈ ਇਹਦੀ ਤਰੀਕ ਪੱਕੀ ਜਿਹੜੀ ਕਿ ਆਪਾਂ ਰੱਖੀ, 1 ਜੁਲਾਈ ਤੇ ਹੀ ਮਨਾਇਆ ਜਾਂਦਾ। ਤੇ ਮੇਲੇ ਤੇ ਬਹੁਤ ਆਪਣੇ ਪੰਜਾਬ ਤੋਂ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਕਿ ਆਉਂਦੀਆਂ ਤੇ ਮੇਲੇ ਤੇ ਕਵਾਲ ਮਹਿਫਲ ਵਗੈਰਾ ਕਿ ਰਾਤ ਸਾਰੀ ਚੱਲਦੀ ਹੈ। ਤੇ ਸਿੰਗਰ ਵੀ ਲੱਗਦੇ, ਅੱਜ ਹੁੰਦੇ ਨੇ, ਸਿੰਗਰਾਂ ਦਾ ਪ੍ਰੋਗਰਾਮ ਸੀ, ਸਿੰਗਰ ਲੱਗੇ ਤੇ ਰਾਤ ਕਵਾਲਾਂ ਦੀ ਮਤਲਬ ਕਿ ਸਾਰੀ ਰਾਤ ਮਹਿਫਲ ਚੱਲੇਗੀ।
ਕੋਈ ਮੈਸੇਜ, ਕੋਈ ਸੁਨੇਹਾ ਯੂਥ ਵਾਸਤੇ ਜਾਂ ਤੁਹਾਡੀ ਟੀਮ ਦੇ ਵੱਲੋਂ ਸੰਦੇਸ਼ਾ ਜਿਹੜੇ ਇਸ ਟਾਈਮ
ਯੂਥ ਨੂੰ ਮੈਂ ਤਾਂ ਇਹੋ ਹੀ ਕਹਿਣਾ ਚਾਹੁੰਦਾ ਕਿ ਚਲੋ ਪਹਿਲੇ ਤਾਂ ਰੱਬ ਦੇ ਲੜ ਲੱਗੋ, ਦੂਜਾ ਕਿ ਨਸ਼ਿਆਂ ਨੂੰ ਤਿਆਗੋ ਤੇ ਪਰਮਾਤਮਾ ਦੇ ਨਾਮ ਨਾਲ ਜੁੜੋ ਤੇ ਪੜ੍ਹੋ ਲਿਖੋ, ਕਿਉਂਕਿ ਸਾਡੇ ਚਲੋ ਬਾਬਾ ਸਾਹਿਬ ਦਾ ਵੀ ਇੱਕੋ ਹੀ ਹੁਕਮ ਹੈਗਾ ਕਿ ਪੜ੍ਹੋ ਲਿਖੋ, ਸੰਘਰਸ਼ ਕਰੋ, ਬਸ, ਤੇ ਨਸ਼ਿਆਂ ਨੂੰ ਤਿਆਗੋ। ਯੂਥ ਵੱਲ ਇਹੋ ਮੈਸੇਜ ਹੈ।
ਕਾਫੀ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਸ਼ਿਰਕਤ ਕਰਦੀਆਂ ਨੇ, ਸ਼ਰਧਾ ਭਾਵਨਾ ਹੁੰਦੀ ਹਰ ਸਾਲ ਮਨਾਇਆ ਜਾਂਦਾ ਵਾ, ਹਨਾ, ਇਸ ਬਾਰੇ ਤੁਸੀਂ ਕੀ ਆਪਣੇ ਵਿਚਾਰ ਰੱਖਦੇ ਹੋ?
ਆਪਣੇ ਮਤਲਬ ਕਿ ਪੰਜਾਬ ਤੋਂ ਵੀ, ਪੰਜਾਬ ਤੋਂ ਬਾਹਰ ਵੀ ਕਾਫੀ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਤੇ ਆਪਾਂ ਵੀ ਸੋਚਦੇ ਕਿ ਹਰ ਸਾਲ ਕੁਛ ਨਾ ਕੁਛ ਆਪਾਂ ਨਵਾਂ ਮਤਲਬ ਕਿ ਸੰਗਤਾਂ ਵਾਸਤੇ ਵੀ ਕਰੀਏ। ਜੀ। ਤੇ ਉਹਨਾਂ ਵਾਸਤੇ ਹਰ ਸਾਲ ਆਪਾਂ ਕੁਛ ਨਾ ਕੁਛ ਨਵਾਂ ਜਿਹੜਾ ਕਿ ਕਰਦੇ ਰਹੀਦਾ।
ਠੀਕ ਹੈ।
ਹਾਂਜੀ।
ਇੱਕ ਵਾਰੀ ਮਹਾਰਾਜ ਦਾ ਜੈਕਾਰਾ ਲਾ ਕੇ ਤੇ ਫਤਿਹ ਕਰੋ।
ਚਲੋ, ਪੀਰ ਬਾਬਾ ਲੱਖ ਦਾਤਾ ਖੂਹ ਵਾਲੀ ਸਰਕਾਰ ਦੇ ਨਾਮ ਤੇ ਜੈਕਾਰਾ। ਜੈਕਾਰਾ ਪੀਰ ਬਾਬਾ ਲੱਖ ਦਾਤਾ ਖੂਹ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।